ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਆ ਸਾਰੇ ਵੀਰ ਠੀਕ ਠਾਕ ਹੋਣਗੇ ਜੀ। ਅੱਜ ਜਿਹੜੀ ਵੀਡੀਓ ਆ, ਉਹ ਆ ਕਿ ਜਦੋਂ ਬੱਚਾ ਜੰਮਦਾ ਵਾ ਤੇ ਅਸੀਂ ਉਹਨੂੰ ਜਲਦੀ ਤੋਂ ਜਲਦੀ ਫੀਡ ਤੇ ਲੈ ਕੇ ਉਹਨੂੰ ਪਾਲਣ 'ਚ ਤੇ ਦੁੱਧ ਦੇ ਉੱਤੇ ਪਾਲਣ 'ਚ ਕੀ ਫਰਕ ਆ। ਜਿਹੜਾ ਬੱਚਾ ਵਾ, ਜਦੋਂ ਜੰਮਦਾ ਵਾ, ਉਹਦੇ ਬੱਚੇ ਦੇ ਚਾਰ ਪੇਟ ਹੁੰਦੇ ਆ: ਰੂਮਨ, ਰੈਟੀਕੂਲਮ, ਓਮੈਸਮ ਤੇ ਐਬੋਮੋਸਮ। ਇੱਕ ਹੋਰ ਇੰਟਰਸਟਿੰਗ ਗੱਲ ਆ ਕਿ ਜਿਹੜਾ ਬੱਚਾ ਜੰਮਦਾ, ਜਦੋਂ ਅਸੀਂ ਦੁੱਧ ਪਿਆਉਂਦੇ ਆ, ਉਹ ਦੁੱਧ ਕਦੀ ਵੀ ਰੂਮਨ 'ਚ ਨਹੀਂ ਜਾਂਦਾ, ਉਹ ਚੌਥੇ ਪੇਟ 'ਚ ਐਬੋਮੋਸਮ 'ਚ ਜਾਂਦਾ। ਅਤੇ ਰੂਮਨ ਦੀ ਗਰੋਥ ਉਦੋਂ ਹੋਊਗੀ ਜਦੋਂ ਉਹਦੇ 'ਚ ਅਸਾਂ ਕਿਸੇ ਵੀ ਤਰੀਕੇ ਨਾਲ ਫੀਡ ਕੰਸਨਟਰੇਟ ਗਈ ਅਤੇ ਉਹਦਾ ਰੂਮਨ ਦਾ ਐਪੀਥੀਲੀਅਮ ਸੈੱਲ ਦਾ ਐਪੀਥੀਲੀਅਮ ਦਾ ਸਾਈਜ਼ ਗੇਨ ਹੋਇਆ ਅਤੇ ਜਿਹੜੇ ਰੂਮਨ ਦੇ ਪੈਪਲੇ ਉਹ ਵਧੀਆ ਡਿਵੈਲਪ ਹੋਏ। ਚਲੋ, ਵੱਡੇ ਫਾਰਮਰ ਨੂੰ ਤਾਂ ਪਤਾ, ਜਿਹੜੇ ਛੋਟੇ ਫਾਰਮਰ ਆ ਉਹ ਕਈ ਵਾਰ ਦੁੱਧ ਜਾਨਵਰ ਨੂੰ, ਬੱਚੇ ਨੂੰ ਜ਼ਿਆਦਾ ਚੁੰਘਾ ਦਿੰਦੇ ਕਿ ਵਧੀਆ ਡਿਵੈਲਪ ਹੋਊਗਾ। ਉਹਨਾਂ ਬੋਡੀ weight 'ਤੇ ਬਹੁਤ ਵਧੀਆ ਗੇਨ ਕਰ ਲੈਂਦਾ, ਪਰ ਜਿਹੜੇ ਰੂਮਨ ਦੇ ਵਿੱਚ ਬੈਕਟੀਰੀਆ ਪੈਦਾ ਹੋਣੇ ਆ, ਉਹ ਫੀਡ ਕੰਸਨਟਰੇਟ ਨਾਲ ਹੀ, ਜਿਹੜਾ ਫੀਡ ਸਟਾਰਟਰ ਕਹਿੰਦੇ ਆਪਾਂ, ਉਹ ਖਵਾਇਆ ਹੀ ਉਹਦੇ 'ਚ ਰੂਮਨ 'ਚ ਜਿਹੜੇ ਬੈਕਟੀਰੀਆ ਉਹ ਪੈਦਾ ਹੋਣੇ ਆ, ਜਿਹਦੇ ਨਾਲ ਰੂਮਨ ਦਾ ਵਿਕਾਸ ਹੋਣਾ। ਅਤੇ ਜਿਹੜਾ ਉਹਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਰੂਮਨ ਜਿੰਨੀ ਛੇਤੀ ਵਧੀਆ ਵਿਕਾਸ ਕਰੂਗਾ, ਉਨੀ ਵਧੀਆ ਉਹਦੇ 'ਚ ਆਉਣ ਵਾਲੇ ਸਮੇਂ 'ਚ ਉਹਦੀ ਡਾਈਜੈਸ਼ਨ ਵਧੀਆ ਰਹੂਗੀ, ਉਹ ਪ੍ਰੋਡਕਸ਼ਨ 'ਤੇ ਵਧੀਆ ਆਊਗਾ ਅਤੇ ਉਹਦੀ ਓਵਰਆਲ ਹੈਲਥ ਜਿਹੜੀ ਬਹੁਤ ਵਧੀਆ ਰਹੇਗੀ। ਅਤੇ ਜਿਹੜਾ ਦੁੱਧ ਆ, ਉਹ ਸਾਨੂੰ ਫੀਡ ਨਾਲੋਂ ਦੁੱਧ ਮਹਿੰਗਾ ਜਾਂਦਾ, ਸਾਡਾ ਸੇਲ ਆਊਟ ਹੁੰਦਾ, ਕਿਉਂਕਿ ਫਾਈਨਲੀ ਜਦੋਂ ਵੀ ਕਾਫ ਨੂੰ ਅਸੀਂ ਕੋਈ ਵੀ ਤਰ੍ਹਾਂ ਦਾ ਕਾਰਬੋਹਾਈਡਰੇਟ ਜਾਂ ਪ੍ਰੋਟੀਨ ਦਿੰਦੇ ਹਾਂ, ਉਹ ਆਖਰੀ ਜਾ ਕੇ ਵੀ ਐਫ ਏ ਬਣਦਾ, ਵੋਲੇਟਾਈਲ ਫੈਟੀ ਐਸਿਡ। ਅਤੇ ਉਹ ਵੋਲੇਟਾਈਲ ਫੈਟੀ ਐਸਿਡ ਉਦੋਂ ਹੀ ਬਣਨਗੇ, ਉਦੋਂ ਹੀ ਉਹ ਅਬਜ਼ੋਰਬ ਹੋਣਗੇ, ਉਦੋਂ ਹੀ ਲਾਹੇਵੰਦ ਹੋਣਗੇ ਬੱਚੇ ਵਾਸਤੇ, ਜੇ ਉਹਦੇ ਰੂਮਨ ਦਾ ਹੌਲੀ ਹੌਲੀ ਵਿਕਾਸ ਵਧੀਆ ਹੋਇਆ ਹੋਊਗਾ। ਅੱਛਾ, ਇੱਕ ਹੋਰ ਬੜਾ ਸਵਾਲ ਕੰਟਰੋਵਰਸੀ ਜਿਹਾ ਕਿ ਜਿਹੜੇ ਬੱਚਿਆਂ ਨੂੰ ਛੋਟੇ ਕਾਫ ਆ, ਉਹਨਾਂ ਨੂੰ ਆਪਾਂ ਦੁੱਧ ਸ਼ੀਸ਼ੀ 'ਚ ਪਿਆਈਏ ਜਾਂ ਬੱਠਲ 'ਚ ਪਿਆਈਏ? ਦੇਖੋ, ਜਿਹੜਾ ਬੱਠਲ 'ਚ ਦੁੱਧ ਆ, ਪਾਲਣ ਦੋਵਾਂ ਨਾਲ ਹੋ ਜਾਣਾ, ਪਰ ਜਿਹੜਾ ਬੱਠਲ 'ਚ ਦੁੱਧ ਆ, ਉਹ ਸਿੱਧਾ ਰੂਮਨ 'ਚ ਜਾਂਦਾ ਵਾ, ਅਤੇ ਜਿਹੜਾ ਅਸੀਂ ਸ਼ੀਸ਼ੀ ਹਾਈਟ 'ਤੇ ਕਰਕੇ ਉੱਚੀ ਕਰਕੇ ਥੋੜ੍ਹੀ ਚੁੰਘਾਉਂਦੇ ਹਾਂ, ਅਤੇ ਉਹ ਜਿਹੜਾ ਸਿੱਧਾ ਦੁੱਧ ਆ ਉਹ ਐਬੋਮੋਸਮ ਵਿੱਚ ਜਾਂਦਾ ਆ। ਤੁਸੀਂ ਹੁਣ ਫੋਟੋ 'ਚ ਵੇਖ ਰਹੇ, ਅਤੇ ਇਹ ਜਿਹੜਾ ਫਸਟ ਫੋਟੋ ਆ, ਇਹਦੇ ਵਿੱਚ ਇੱਕ ਹਫਤੇ ਦਾ ਕਾਫ ਦਾ ਰੂਮਨ ਦਾ ਚੌਵੇਂ ਪੇਟ ਦੱਸੇ ਆ, ਅਤੇ ਸਭ ਤੋਂ ਵੱਡਾ ਪੇਟ ਵੇਖੋ ਐਬੋਮੋਸਮ ਸੱਠ ਪਰਸੈਂਟ ਦਿੱਤਾ, ਯਾਨੀ ਕਿ ਇਹ ਸਭ ਤੋਂ ਵੱਡਾ ਹੁੰਦਾ, ਅਤੇ ਰੂਮਨ ਦਾ ਸਾਈਜ਼ ਸਿਰਫ ਪੱਚੀ ਪਰਸੈਂਟ ਹੁੰਦਾ, ਅਤੇ ਰੈਟੀਕੂਲਮ ਦਾ ਪੰਜ ਪਰਸੈਂਟ ਅਤੇ ਓਮੈਸਮ ਦਾ ਦਸ ਪਰਸੈਂਟ। ਇਹ ਆ ਫਸਟ ਵੀਕ ਆਫ ਲਾਈਫ, ਪਹਿਲੇ ਹਫਤੇ ਬੱਚੇ ਦਾ ਪੇਟ ਦਾ ਸਾਈਜ਼ ਇਹ ਇਹ ਹੁੰਦਾ ਸਿਸਟਮ। ਅਤੇ ਜਿਉਂ-ਜਿਉਂ ਉਹ ਕਾਫ ਸਟਾਰਟਰ ਫੀਡ ਕੰਸਨਟਰੇਟ ਖਾਣਾ ਸ਼ੁਰੂ ਕਰ ਦਿੰਦਾ, ਅਤੇ ਤੋਂ ਤੋਂ ਰੂਮਨ ਦਾ ਸਾਈਜ਼ ਵਧਣਾ ਸ਼ੁਰੂ ਹੋ ਜਾਂਦਾ। ਜਿੰਨੀ ਛੇਤੀ ਬੱਚਾ ਰੂ ਫੀਡ 'ਤੇ ਆਊਗਾ ਨਾ, ਉਨੀ ਛੇਤੀ ਰੂਮਨ ਦਾ ਵਿਕਾਸ ਹੋਊਗਾ, ਕਿਉਂਕਿ ਦੁੱਧ ਸਿੱਧਾ ਚੌਥੇ ਪੇਟ 'ਚ ਜਾਂਦਾ ਅਤੇ ਜਿਹੜੇ ਫੀਡ ਆ ਉਹ ਪਹਿਲੇ ਪੇਟ 'ਚ ਜਾਂਦੀ। ਜਿਹੜੀ ਪੇਟ ਦੀ ਕਪੈਸਿਟੀ ਆ, ਉਹ ਪਹਿਲੇ ਹਫ਼ਤੇ ਤਿੰਨ ਤੋਂ ਚਾਰ ਲੀਟਰ ਦੀ ਹੁੰਦੀ ਹੈ। ਇੰਨਾ ਕੁ ਉਹ ਮਤਲਬ ਪੇਟ 'ਚ ਖਾ ਸਕਦਾ ਜਾਂ ਰੱਖ ਸਕਦਾ, ਚਾਹੇ ਲੀਕੁਇਡ ਹੋਵੇ, ਚਾਹੇ ਜੋ ਵੀ ਚੀਜ਼ ਹੋਵੇ। ਅਤੇ ਜਦੋਂ ਬਾਰਾਂ ਵੀਕ ਦਾ ਹੋ ਜਾਂਦਾ, ਉਹਦੀ ਕਪੈਸਿਟੀ ਵੀਹ ਤੋਂ ਤੀਹ ਲੀਟਰ ਹੋ ਜਾਂਦੀ, ਅਤੇ ਜਦੋਂ ਪੂਰਾ ਮੈਚਿਓਰ ਹੋ ਜਾਂਦਾ, ਰੂਮਨ ਪੂਰਾ ਡਿਵੈਲਪ ਹੋ ਜਾਂਦਾ ਵਾ, ਅਤੇ ਉਦੋਂ ਉਹ ਡੇਢ ਸੌ ਤੋਂ ਢਾਈ ਸੌ ਲੀਟਰ ਤੱਕ ਉਹਦੀ ਰੂਮਨ ਕਪੈਸਿਟੀ ਹੋ ਜਾਂਦੀ ਆ, ਯਾਨੀ ਕਿ ਉਹ ਚੀਜ਼ਾਂ ਰੂਮਨ 'ਚ ਡੇਢ ਸੌ ਤੋਂ ਢਾਈ ਸੌ ਲੀਟਰ ਤੱਕ ਚੀਜ਼ਾਂ ਰੱਖ ਸਕਦਾ ਵਾ। ਹਾਂਜੀ, ਹੁਣ ਜਿਹੜੀ ਆ ਵਾ, ਇਹ ਆ ਮਤਲਬ ਦੁੱਧ 'ਤੇ ਪਾਲੇ ਹੋਏ ਬੱਚੇ ਦੀ ਅਤੇ ਫੀਡ 'ਤੇ ਪਾਲੇ ਹੋਏ ਬੱਚੇ ਦੇ ਫੀ ਜਦੋਂ ਅਸੀਂ ਉਹਨੂੰ ਪਾਲਦੇ ਹਾਂ ਅਤੇ ਉਹਦੇ ਰੂਮਨ ਦੇ ਵਿੱਚ ਕੀ ਬਦਲਾਅ ਆਉਂਦਾ। ਜਿਹੜਾ ਪਹਿਲੀ ਫੋਟੋ ਆ, ਉਹ ਬਿਲਕੁਲ ਹੱਥ ਦੀ ਤਲੀ ਵਾਂਗੂ ਬਿਲਕੁਲ ਸਾਫ਼ ਆ, ਉਹ ਰੂਮਨ ਆ, ਕਿਉਂਕਿ ਦੁੱਧ ਉੱਥੇ ਜਾ ਮਤਲਬ ਚੌਥੇ ਪੇਟ 'ਚ ਜਾਂਦਾ। ਇਹਦੇ 'ਚ ਕੋਈ ਹਰਕਤ ਨਹੀਂ ਹੁੰਦੀ ਜਿੰਨਾ ਚਿਰ ਫੀਡ ਨਾ ਜਾਵੇ। ਫੀਡ ਜਾਊਗੀ ਅਤੇ ਇਹ 'ਚ ਕੰਟਰੈਕਸ਼ਨ ਪੈਦਾ ਹੋਊਗਾ ਅਤੇ ਇਹਦੇ 'ਚ ਵਿਕਾਸ ਸ਼ੁਰੂ ਹੋਊ ਇਹਦਾ। ਅਤੇ ਚੋ ਆਹ ਜਿਹੜਾ ਸੱਜੇ ਵਾਲੇ ਪਾਸੇ ਆ ਬਰਾਊਨ ਕਲਰ ਦੇ ਵਿੱਚ, ਇਹ ਰੂਮਨ ਦਾ ਵਿਕਾਸ ਹੋ ਗਿਆ ਸੇਮ, ਮਤਲਬ ਵਧੀਆ, ਡਿਊ ਟੂ ਫੀਡ ਕੰਸਨਟ੍ਰੇਸ਼ਨ। ਅਤੇ ਜਿਹੜੇ ਇਹਦੇ ਵਿੱਚ ਵੇਖੋ ਰੇਸ਼ੇ ਜੇ, ਬਰਾਊਨ ਕਲਰ ਦੀ ਫੋਟੋ ਆ, ਇਹਦੇ ਵਿੱਚ ਰੇਸ਼ੇ ਰੇਸ਼ੇ, ਧਾਗੇ ਧਾਗੇ ਸ਼ੋਅ ਹੁੰਦੇ ਆ। ਇਹ ਜਿੰਨੇ ਲੰਬੇ ਅਤੇ ਸੰਘਣੇ ਹੋਣਗੇ, ਉਹਨੂੰ ਰੂਮਨ ਪੈਪਲੇ ਕਹਿੰਦੇ ਆ। ਜਿਹੜਾ ਸਾਰਾ ਖਾਧਾ ਪੀਤਾ ਜਾਨਵਰ ਦਾ ਇਹਦੇ 'ਚ ਅਬਜੋਰਬ, ਮਤਲਬ ਜਜ਼ਬ ਕਰਨ ਦੀ ਪਾਵਰ ਵਧੀਆ ਹੋਊਗੀ। ਜਿੰਨੇ ਇਹਨਾਂ ਦਾ ਵਿਕਾਸ ਵਧੀਆ ਹੋਊਗਾ, ਉਨੇ ਇਹ ਵਧੀਆ ਅਬਜ਼ੋਰਬ ਕਰਨਗੇ। ਆਹ ਕਲੋਜ਼ ਵਿਊ ਕਰਕੇ ਤੁਹਾਨੂੰ ਦਿਖਾਇਆ ਗਿਆ ਵੀਰਾਂ ਨੂੰ। ਜਦੋਂ ਜਾਨਵਰ ਕੁਛ ਵੀ ਖਾਂਦਾ ਪੀਂਦਾ ਅਤੇ ਉਹ ਡਾਈਜੈਸਟ ਹੋ ਕੇ ਵੀ ਐਫ ਏ ਬਣਦੇ ਤਿੰਨ ਤਰ੍ਹਾਂ ਦੇ, ਐਸੀਟੇਟ, ਪ੍ਰੋਪੋਨੇਟ ਅਤੇ ਬਿਊਟਾਰੇਟ। ਇਹ ਤਿੰਨ ਤਰ੍ਹਾਂ ਦੇ ਵੀ ਐਫ ਏ ਬਣਦੇ ਆ, ਜੋ ਜਾਨਵਰ ਦੀ ਓਵਰਆਲ ਗਰੋਥ ਅਤੇ ਮਿਲਕ ਪ੍ਰੋਡਕਸ਼ਨ 'ਤੇ, ਹਰ ਚੀਜ਼ 'ਤੇ ਕੰਮ ਕਰਦੇ। ਕੋਈ ਵੀ ਖਾਣ ਤੋਂ ਬਾਅਦ ਇਹ ਬਣਦੇ ਆ, ਫਿਰ ਅਲੱਗ-ਅਲੱਗ ਇਹਨਾਂ ਦੇ ਕੰਮ ਸ਼ੁਰੂ ਹੋ ਜਾਂਦੇ ਆ ਬੋਡੀ ਦੇ ਅਲੱਗ-ਅਲੱਗ ਹਿੱਸਿਆਂ 'ਚ। ਆਓ ਨੈਕਸਟ ਸਲਾਈਡ ਵਿੱਚ ਇਹਨੂੰ ਬਰੀਕੀ ਸਮਝਦੇ ਹਾਂ। ਵੇਖੋ, ਸਟਾਰਟਿੰਗ 'ਤੇ ਲਿਖਿਆ ਫੀਡ ਸਟੱਫ, ਕੰਸਨਟਰੇਟ ਅਤੇ ਫੋਰੇਜ। ਕੰਸਨਟਰੇਟ ਹੁੰਦੀ ਆ ਕਿਸੇ ਵੀ ਤਰੀਕੇ ਦੀ ਕਾਫ ਸਟਾਰਟਰ ਨੂੰ ਪਾਈ ਹੋਈ ਫੀਡ, ਅਤੇ ਇਹਦੇ ਵਿੱਚ ਦੋ ਤਰ੍ਹਾਂ ਦੇ ਵੀ ਐਫ ਏ ਨਿਕਲਦੇ ਆ, ਬਿਊਟਾਰੇਟ ਅਤੇ ਪ੍ਰੋਪੋਨੇਟ। ਅਤੇ ਜਿਹੜਾ ਫੋਰੇਜ, ਜਿਹਨੂੰ ਆਪਾਂ ਸਾਈਲੇਜ, ਘਾਹ, ਕਿਸੇ ਵੀ ਤਰ੍ਹਾਂ ਦਾ ਪੱਠਾ ਕਹਿੰਦੇ ਆ, ਉਹਦੇ ਤੋਂ ਨਿਕਲਦਾ ਐਸੀਟੇਟ। ਹੁਣ ਵੇਖੋ, ਜਿਹੜਾ ਬਿਊਟਾਰੇਟ ਆ, ਉਹ ਸਭ ਤੋਂ ਵਧੀਆ ਕੰਸਨਟਰੇਟ ਜਿਹੜਾ ਵਾ, ਉਹ ਰੂਮਨ ਵਾਲ ਨੂੰ energy source for growth of rumen wall, ਉਹ ਰੂਮਨ ਦੀ ਵਾਲ ਦੀ ਡਿਵੈਲਪਮੈਂਟ ਵਾਸਤੇ ਬਹੁਤ ਵਧੀਆ। ਅਤੇ ਜਿਹੜਾ ਪ੍ਰੈਪੋਨੇਟ ਪ੍ਰੈਪੋਨੇਟ ਆ ਅਤੇ ਐਸੀਟੇਟ ਆ, ਉਹ ਫੀਡ 'ਚੋਂ ਵੀ ਮਿਲਦਾ ਵਾ ਅਤੇ ਸਾਈਲੇਜ ਕੱਟ ਪੱਠੇ 'ਚੋਂ ਵੀ ਮਿਲਦਾ ਵਾ। ਉਹ ਆ ਐਨਰਜੀ ਸੋਰਸ ਆ, ਕਾਫ ਨੂੰ ਐਨਰਜੀ ਪ੍ਰਦਾਨ ਕਰਦਾ ਜੀ। ਦੁੱਧ ਵੀ ਕਾਫ ਵਾਸਤੇ ਇੰਪੋਰਟੈਂਟ ਆ, ਪਰ ਸਟਾਰਟਿੰਗ ਦੇ ਜਿੰਨਾ ਚਿਰ ਉਹ ਫੀਡ ਕਾਫ ਸਟਾਰਟਰ ਜਿਹੜੇ ਫੀਡ 'ਤੇ ਨਹੀਂ ਲੱਗ ਜਾਂਦੇ। ਜਿੱਦਾਂ ਹੁਣ ਮੱਝਾਂ ਦੇ ਕਾਫ ਥੋੜ੍ਹੇ ਲੇਟ ਲ ਲੇਟ ਖਾਣਾ ਸ਼ੁਰੂ ਕਰ ਦਿੰਦੇ, ਜਿਹੜੇ ਗਾਵਾਂ ਦੇ ਕਾਫ ਆ ਉਹ ਜਲਦੀ ਸ਼ੁਰੂ ਕਰ ਦਿੰਦੇ ਆ। ਅਤੇ ਜਦੋਂ ਬੱਚਾ ਮੂੰਹ ਮਾਰਨ ਲੱਗ ਪਏ ਅਤੇ ਉਸ ਤੋਂ ਬਾਅਦ ਉਹਦਾ ਜਿਹੜਾ ਦੁੱਧ ਆ ਹੌਲੀ ਹੌਲੀ ਘਟਾ ਦੇਣਾ ਚਾਹੀਦਾ। ਮਾਮੂਲੀ ਥਿਊਰੀ ਤਾਂ ਕਹਿੰਦੀ ਕਿ ਢਾਈ ਤੋਂ ਤਿੰਨ ਮਹੀਨੇ ਦੁੱਧ ਪਿਆਓ, ਉਸ ਤੋਂ ਬਾਅਦ ਦੁੱਧ ਦੀ ਕੋਈ ਮਹੱਤਤਾ ਨਹੀਂ ਰਹਿ ਜਾਂਦੀ ਇੰਨੀ। ਅਤੇ ਇੱਦਾਂ ਹੀ ਆਪਾਂ ਨੂੰ ਕਰਨਾ ਚਾਹੀਦਾ ਜੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀ ਛੇਤੀ ਰੂਮਨ ਡਿਵੈਲਪ ਹੋਊਗਾ, ਓਨਾ ਹੀ ਉਹ ਜਿਹੜਾ ਫਾਰਮਰ ਆ, ਉਹ 'ਤੇ ਜਿਹੜਾ ਇਕਨੋਮੀਕਲ ਆ, ਉਹ ਥੋੜ੍ਹਾ ਜਿਹਾ ਰਿਲੈਕਸ ਹੋਊਗਾ। ਜਿਹੜੀ ਇਪੀਥੀਲੀਅਮ ਆ ਅਤੇ ਪੈਪਲੇ, ਇਹਨਾਂ 'ਚ ਫਰਕ ਹੁੰਦਾ। ਜਿਹੜੇ ਪੈਪਲੇ ਹੁੰਦੇ ਆ, ਉਹ ਰੂਮਨ ਵਾਲ, ਜਿਹੜੀ ਰੂਮਨ ਦੀ ਕੰਧ ਆ, ਉਹਦੇ ਅੰਦਰਲੇ ਪਾਸੇ ਇੱਕ ਸੰਘਣੇ ਵਾਲਾਂ ਦੇ ਰੂਪ 'ਚ ਜਾਂ ਰੇਸ਼ੇਦਾਰ ਹੁੰਦੇ ਜਿਹੜੇ ਕਿ ਹਰ ਚੀਜ਼ ਨੂੰ ਅਬਜ਼ੋਰਬ ਕਰਦੇ ਆ, ਵਿਟਾਮਿਨ ਮਿਨਰਲ ਨੂੰ ਅਬਜ਼ੋਰਬ ਕਰਦੇ ਆ ਆਪਣੇ ਆਪ 'ਚ। ਜਿਹੜੀ ਈਪੀਥੀਲੀਅਮ ਹੁੰਦਾ, ਈਪੀਥੀਲੀਅਮ ਆ ਜਿਹੜੀ, ਉਹ ਇੱਕ ਪ੍ਰੋਟੈਕਸ਼ਨ ਆ, ਰੂਮਨ ਦੇ ਉੱਤੇ ਪਾਈ ਹੋਈ ਚਾਦਰ ਕਹਿ ਲਓ, ਲੇਅਰ ਕਹਿ ਲਓ, ਜਿਹੜੀ ਰੂਮਨ ਨੂੰ ਪ੍ਰੋਟੈਕਟ ਕਰਦੀ ਹੈ ਜੀ। ਹਾਂਜੀ, ਆਹ ਵਾਲੀ ਫੋਟੋ ਜੀ ਤੁਸੀਂ ਰੂਮਨ ਦੇ ਫਰਕ ਵੇਖ ਸਕਦੇ, ਦੁੱਧ ਵਾਲਾ ਅਤੇ ਫੀਡ ਵਾਲਾ। ਹੁਣ ਜਿਹੜੇ ਰੂਮਨ ਪੈਪਲੇ ਆ, ਆਈ ਆ ਇਹ ਸੰਘਣੇ ਵਾਲ ਜੇ ਜਿਹੜੇ ਰੂਮਨ ਦੀ ਵਾਲ ਦੇ ਅੰਦਰ ਹੁੰਦੇ ਆ, ਅਤੇ ਇਹੀ ਸਭ ਤੋਂ ਵੱਡਾ ਕਾਰਨ ਆ ਕਿ ਜਾਨਵਰ ਗਰੋਥ ਨਹੀਂ ਕੱਢਦਾ। ਪਹਿਲੀ ਰਿਕੁਆਇਰਮੈਂਟ ਆ ਫੀਡ ਕੰਸਨਟਰੇਟ ਵਧੀਆ ਤਰੀਕੇ ਦੀ ਅਤੇ ਸਾਈਲੇਜ ਜਾਂ ਫੋਰੇਜ ਜੋ ਤੁਸੀਂ ਪੱਠਾ ਪਾਉਂਦੇ ਜੀ। ਜਿਹੜੇ ਜਿਹੜੇ ਤਰ੍ਹਾਂ ਦੇ ਪ੍ਰੋਡਕਟ ਆ, ਆਪਾਂ ਕਿਸੇ ਨੂੰ ਨਾ ਉਹ ਨਹੀਂ ਕਰਦੇ ਮਿਸਗਾਈਡ। ਪ੍ਰੋਡਕਟਾਂ ਦੀ ਲੋੜ ਜਾਨਵਰ ਨੂੰ ਬਹੁਤ ਹੀ ਰੇਅਰ ਹੁੰਦੀ ਹੈ, ਮੈਡੀਕਲ ਜਦੋਂ ਇਸ਼ੂ ਕ੍ਰੀਏਟ ਹੁੰਦਾ ਉਦੋਂ ਹੁੰਦੀ ਆ। ਨਜਾਇਜ਼ ਸ਼ੀਸ਼ੀਆਂ ਪੀਪੀਆਂ ਪਾਉਣ 'ਚ ਕੋਈ ਪ੍ਰੋਫਿਟ ਨਹੀਂ ਹੈਗਾ, ਉਹ ਸਿਰਫ ਤੁਹਾਡਾ ਜੇਬ ਨੂੰ ਢਿੱਲੀ ਕਰਨ ਵਾਲਾ ਤੁਹਾਡਾ ਲੋਸ ਆ ਜੀ। ਫਿਰ ਅਸੀਂ ਕਹਿੰਦੇ ਕਿ ਚਾਰ ਚਾਰ ਪੰਜ ਪੰਜ ਸਾਲ ਹੋ ਗਏ, ਜਾਨਵਰ ਬਣ ਨਹੀਂ ਡਏ, ਜਾਨਵਰ ਹੀਟ 'ਚ ਨਹੀਂ ਆਏ, ਜਾਨਵਰ ਦੁੱਧ ਨਹੀਂ ਦਿੱਤਾ। ਅਤੇ ਇਸ ਓਵਰਆਲ ਗਰੋਥ ਜਿਹੜੀ ਸਟਾਰਟਿੰਗ ਅਗਰ ਨਹੀਂ ਵਧੀਆ ਰਹੂਗੀ ਅਤੇ ਜਿਹੜੀ ਆਉਣ ਵਾਲਾ ਤੁਸੀਂ ਭਾਵੇਂ ਦਸ ਮੰਜ਼ਲੀ ਉੱਤੇ ਪਾ ਲਓ, ਭਾਵੇਂ ਵੀਹ ਮੰਜ਼ਿਲਾਂ ਪਾ ਲਓ, ਉਹ ਵਧੀਆ ਰਹੂਗੀ ਜੀ। ਅਤੇ ਨੈਕਸਟ ਆ ਦੋ ਸਲਾਈਡਾਂ ਮੈਂ ਨਾ ਪੰਜਾਬੀ 'ਚ ਕਰਕੇ ਰੂਮਨ ਬਾਰੇ ਕੁਛ ਪੰਜਾਬੀ ਸਲਾਈਡਾਂ ਜੋੜੀਆਂ, ਅਤੇ ਵੀਰ ਪੜ੍ਹ ਸਕਦੇ ਤੁਸੀਂ ਅਤੇ ਆਪਣੇ ਗਿਆਨ 'ਚ ਵਾਧਾ ਕਰ ਸਕਦੇ ਜੀ। ਅਤੇ ਸਾਰੇ ਵੀਰਾਂ ਦਾ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।